ਕਮੇਟੀ, ਮੈਂ ਗੁਰੂ ਘਰ ਦਾ ਇੱਕ ਨਿਮਾਣਾ ਜਿਹਾ ਕੂਕਰ ਹਾਂ। ਮੇਰੀ ਗੁਰੂ ਘਰ ਦੇ ਵਿੱਚ ਬਹੁਤ ਸਰਧਾ। ਮੈਂ ਹੁਣ ਵੀ ਅਰਦਾਸ ਬੇਨਤੀ ਕਰੇ ਤੋਂ ਬਿਨਾਂ ਮੈਂ ਕਦੇ ਘਰ ਤੋਂ ਬਾਹਰ ਨਹੀਂ ਨਿਕਲਦਾ ਹੁੰਦਾ। ਇਸ ਕਰਕੇ ਤੁਹਾਡੀ ਕੱਲ੍ਹ ਕਮੇਟੀ ਦੀ ਬਹੁਤ ਵੱਡੀ ਗਲਤੀ, ਤੁਸੀਂ ਪ੍ਰਸ਼ਾਸਨ ਦੇ ਕਹਿਣ ਤੇ, ਤੁਸੀਂ ਪ੍ਰਸ਼ਾਸਨ ਦਾ ਚਾਹੁੰਦਾ ਸੀ ਵੀ ਲੋਕ ਤਿੱਤਰ ਬਿੱਤਰ ਹੋਣ, ਲੋਕ ਖਿੰਡਣ, ਇਕੱਠ ਘਟੇ। ਇਹ ਤੁਸੀਂ ਜੋ ਆ ਕੇ ਕਮੇਟੀ ਨੇ ਸਾਨੂੰ ਤੰਗ ਪਰੇਸ਼ਾਨ ਕੀਤਾ, ਬਹੁਤ ਗਲਤ ਗੱਲ ਸੀ ਗੁਰਦੁਆਰਾ ਅੰਬ ਸਾਹਿਬ ਦੀ ਕਮੇਟੀ ਦੀ। ਮੈਂ ਜਿਹੜੀ ਕੱਲ੍ਹ ਸਭ ਤੋਂ ਵੱਡੀ ਜਿਹੜੀ ਮੈਂ ਘਟਨਾ ਦੱਸਦਾ ਬਾਈ, ਗੁਰੂ ਘਰ ਦੇ ਵਿੱਚ ਮੈਨੂੰ ਇੱਕ ਗੱਲ ਦੱਸੋ, ਗੁਰੂ ਘਰ ਦੀ ਜਿਹੜੀ ਕਮੇਟੀ ਆ, ਗੁਰਦੁਆਰਾ ਅੰਬ ਸਾਹਿਬ ਦੀ ਜਿਹੜੀ ਕਮੇਟੀ ਆ, ਗੁਰਦੁਆਰਾ ਸਾਹਿਬ ਜਿਹੜੀ ਅੰਬ ਸਾਹਿਬ ਦੀ ਜਿਹੜੀ ਕਮੇਟੀ ਆ, ਉਸ ਕਮੇਟੀ ਨੂੰ ਪ੍ਰਸ਼ਾਸਨ ਨੇ ਕਹਿਤਾ ਵੀ ਭਾਨੇ ਨੂੰ ਬਾਹਰ ਕੱਢੋ। ਕਮੇਟੀ, ਮੈਂ ਗੁਰੂ ਘਰ ਦਾ ਇੱਕ ਨਿਮਾਣਾ ਜਿਹਾ ਕੂਕਰ ਹਾਂ। ਮੇਰੀ ਗੁਰੂ ਘਰ ਦੇ ਵਿੱਚ ਬਹੁਤ ਸਰਧਾ। ਮੈਂ ਹੁਣ ਵੀ ਅਰਦਾਸ ਬੇਨਤੀ ਕਰੇ ਤੋਂ ਬਿਨਾਂ ਮੈਂ ਕਦੇ ਘਰ ਤੋਂ ਬਾਹਰ ਨਹੀਂ ਨਿਕਲਦਾ ਹੁੰਦਾ। ਇਸ ਕਰਕੇ ਤੁਹਾਡੀ ਕੱਲ੍ਹ ਕਮੇਟੀ ਦੀ ਬਹੁਤ ਵੱਡੀ ਗਲਤੀ, ਤੁਸੀਂ ਪ੍ਰਸ਼ਾਸਨ ਦੇ ਕਹਿਣ ਤੇ, ਤੁਸੀਂ ਪ੍ਰਸ਼ਾਸਨ ਦਾ ਚਾਹੁੰਦਾ ਸੀ ਵੀ ਲੋਕ ਤਿੱਤਰ ਬਿੱਤਰ ਹੋਣ, ਲੋਕ ਖਿੰਡਣ, ਇਕੱਠ ਘਟੇ। ਇਹ ਤੁਸੀਂ ਜੋ ਆ ਕੇ ਕਮੇਟੀ ਨੇ ਸਾਨੂੰ ਤੰਗ ਪਰੇਸ਼ਾਨ ਕੀਤਾ, ਬਹੁਤ ਗਲਤ ਗੱਲ ਸੀ ਗੁਰਦੁਆਰਾ ਅੰਬ ਸਾਹਿਬ ਦੀ ਕਮੇਟੀ ਦੀ। ਇਹ ਸ਼੍ਰੋਮਣੀ ਕਮੇਟੀ ਦੇ ਬੇਸ਼ੱਕ ਅੰਡਰ ਆ ਗੁਰਦੁਆਰਾ ਅੰਬ ਸਾਹਿਬ, ਪਰ ਸ਼੍ਰੋਮਣੀ ਕਮੇਟੀ ਕੀ ਕਰ ਰਹੀ ਹੈ, ਤੁਹਾਨੂੰ ਸਭ ਨੂੰ ਇਸ ਚੀਜ਼ ਦਾ ਪਤਾ। ਮੈਂ ਇਸ ਗੱਲ ਤੇ ਗੱਲਾਂ ਬਾਹਲੀਆਂ ਨਹੀਂ ਬੋਲਣਾ ਚਾਹੁੰਦਾ। ਸਰਕਾਰ ਦਾ ਬਣ ਕੇ ਕਦੇ ਵੀ ਅਸੀਂ ਕੋਈ ਵੀ ਜਿਹੜਾ ਅੰਦੋਲਨ ਹੈ, ਕੋਈ ਵੀ ਸੰਘਰਸ਼ ਕਰ ਰਹੇ ਨੇ, ਖਾਸ ਕਰਕੇ ਜਿਹੜੇ punjabi ਨੇ, ਜਿਹੜੇ sikh ਨੇ, ਉਹ ਗੁਰੂ ਘਰ ਦਾ ਓਟ ਆਸਰਾ ਲੈਣਗੇ। ਗੁਰੂ ਘਰ ਦੇ ਓਟ ਆਸਰੇ ਤੋਂ ਬਿਨਾਂ ਕਿਵੇਂ ਕੋਈ ਅੰਦੋਲਨ, ਕਿਵੇਂ ਕੋਈ ਲੜਿਆ ਜਾ ਸਕਦਾ ਹੈ? ਗੁਰੂ ਘਰ ਦੇ ਜੇ ਸਾਨੂੰ ਗੁਰੂ ਘਰ ਤੋਂ ਓਟ ਆਸਰਾ ਨਹੀਂ ਮਿਲੂ ਤਾਂ ਅਸੀਂ ਹੋਰ ਕਿੱਥੇ ਜਾ ਕੇ ਓਟ ਆਸਰਾ ਲਵਾਂਗੇ? ਮੈਨੂੰ ਇੱਕ ਚੀਜ਼ ਦਾ ਸਵਾਲ ਦਾ ਜਵਾਬ ਦਿਓ। ਇਹ ਗੁਰਦੁਆਰਾ ਅੰਬ ਸਾਹਿਬ ਦੀ ਕਮੇਟੀ ਨੂੰ ਮੇਰਾ ਸਵਾਲ ਹੈ, ਮੇਰਾ ਸਵਾਲ ਦਾ ਜਵਾਬ ਦਿਓ। ਜੇਕਰ ਅਸੀਂ ਗੁਰੂ ਘਰ ਦਾ ਓਟ ਆਸਰਾ ਨਹੀਂ ਲਵਾਂਗੇ, ਹੋਰ ਕਿਹਦਾ ਓਟ ਆਸਰਾ ਲਈਏ, ਮੈਨੂੰ ਦੱਸੋ? ਹੋਰ ਕਿੱਥੇ ਜਾਈਏ ਅਸੀਂ, ਦੱਸੋ? ਇਹ ਤੁਹਾਡੀ ਬਹੁਤ ਵੱਡੀ ਗਲਤੀ ਸੀ ਕੱਲ੍ਹ ਕਮੇਟੀ ਦੀ। ਤੁਹਾਨੂੰ ਕਮੇਟੀ ਨੂੰ ਇਹ ਗਲਤੀ ਮੰਨਣੀ ਚਾਹੀਦੀ ਆ। ਗੁਰਦੁਆਰਾ ਸਾਹਿਬ ਤੋਂ ਬਿਨਾਂ ਅਸੀਂ ਦੱਸੋ ਕਿਹਦਾ ਅਸੀਂ ਓਟ ਆਸਰਾ ਲਈਏ? ਇਹ ਕਮੇਟੀ ਦੀ ਬਹੁਤ ਵੱਡੀ ਗਲਤੀ ਸੀ। ਨਾ ਮੇਰੇ ਕੋਲੇ ਕੋਈ ਉੱਥੇ ਕੋਈ ਪ੍ਰਬੰਧ ਸੀਗਾ, ਨਾ ਮੈਂ ਕਿੱਧਰ ਨੂੰ ਲੈ ਕੇ ਜਾਂਦਾ ਦੱਸ ਇੰਨੀਆਂ ਸੰਗਤਾਂ ਨੂੰ। ਬਾਹਰ ਪ੍ਰਸ਼ਾਸਨ ਇੰਨਾ ਖੜ੍ਹਾ, ਲਾਮਬੰਦ ਕਰਨਾ। ਮੈਨੂੰ ਇਹ ਸੀਗਾ ਮੀਡੀਆ ਤੱਕ ਗੱਲ ਜਾਵੇ, ਲੋਕਾਂ ਤੱਕ ਗੱਲ ਜਾਵੇ। ਤੁਸੀਂ ਪ੍ਰਸ਼ਾਸਨ ਦੇ ਕਹਿਣ ਤੇ ਉਹਨਾਂ ਨੂੰ ਬਾਹਰ ਕੱਢੋ ਲੋਕਾਂ ਨੂੰ। ਲੋਕਾਂ ਨੂੰ ਤਾਂ ਮਸਾਂ, ਲੋਕ ਤਾਂ ਏਜੰਟਾਂ ਦੇ ਵਿਰੁੱਧ ਜਿਹੜੇ ਇੰਨੇ ਇੰਨੇ ਠੱਗੀਆਂ ਦਾ ਸ਼ਿਕਾਰ ਹੋਏ ਨੇ, ਲੋਕ ਤਾਂ ਬੋਲਣ ਨੂੰ ਤਿਆਰ ਨਹੀਂ। ਮਸਾਂ ਮਸਾਂ ਤਾਂ ਮੈਂ ਲੋਕਾਂ ਨੂੰ ਬਾਹਰ ਕੱਢ ਕੇ ਲੈ ਕੇ ਆਉਣਾ ਚਾਹੁੰਦਾ ਕਿ ਪੰਜਾਬ ਦੀ ਜਵਾਨੀ ਇੱਥੇ ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰੇ, ਰੁਜ਼ਗਾਰ ਇੱਥੇ ਭਾਲੇ। ਇੱਥੇ ਸਾਡੇ ਕਾਲਜਾਂ, ਯੂਨੀਵਰਸਿਟੀਆਂ ਬਿਲਕੁਲ ਤਬਾਹ ਹੋ ਗਏ, ਇੱਥੇ ਐਡਮਿਸ਼ਨਾਂ ਕਰਾਉਣ। ਇਹ ਤਾਂ ਮੈਂ ਲੋਕਾਂ ਨੂੰ ਜਾਗਰੂਕ ਕਰ ਰਿਹਾ, ਨੌਜਵਾਨਾਂ ਨੂੰ ਤਾਂ ਮੈਂ ਪ੍ਰੇਰਿਤ ਕਰ ਰਿਹਾ ਵੀ ਨੌਜਵਾਨੀ ਕਿਵੇਂ ਪੰਜਾਬ ਨੂੰ ਬਚਾਉਣਾ, ਕਿਵੇਂ ਤੁਸੀਂ ਇਹ ਏਜੰਟਾਂ ਤੋਂ ਬਚਣਾ, ਕਿਵੇਂ ਤੁਸੀਂ ਪ੍ਰਵਾਸ ਨੂੰ ਰੋਕਣਾ ਸੀ। ਪ੍ਰਵਾਸ ਪ੍ਰਤੀ ਨੌਜਵਾਨਾਂ ਨੂੰ ਤਾਂ, ਲੋਕਾਂ ਨੂੰ ਤਾਂ ਮੈਂ ਜਾਗਰੂਕ ਕਰ ਰਿਹਾ। ਫਿਰ ਦੱਸੋ ਮੈਂ ਕਿਵੇਂ ਜਾਗਰੂਕ ਕਰਾਂ? ਅਗਲੀ ਗੱਲ ਮੈਂ ਤੁਹਾਨੂੰ ਜਿਹੜੀ ਕਹਿਣਾ ਚਾਹੁੰਦਾ ਬਾਈ, ਜਿੰਨੇ ਵੀ ਤੁਸੀਂ ਮੇਰੇ ਭਰਾ ਇਸ ਟਾਈਮ ਮੇਰੀ ਗੱਲਬਾਤ ਨੂੰ ਸੁਣ ਰਹੇ ਹੋ, ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਇੱਕ ਤਾਂ ਜਿਹੜਾ ਮੇਰਾ ਨਵਾਂ ਪੇਜ ਬਣਾਇਆ ਹੋਇਆ, ਇਹ ਮੇਰਾ ਪੇਜ ਪਹਿਲਾਂ ਵਾਲਾ ਇਹਨਾਂ ਨੇ ਪੇਜ ਬੰਦ ਕਰਤਾ ਸੀ। ਤੁਸੀਂ ਕਹਿੰਦੇ ਹੋ ਆਵਾਜ਼, ਪਹਿਲਾਂ ਤਾਂ ਇਹਨਾਂ ਨੇ ਜਦੋਂ ਕਿਸਾਨੀ ਅੰਦੋਲਨ ਆਪਣਾ ਦਿੱਲੀ ਚੱਲਿਆ, ਇੱਕ ਤਾਂ ਪੇਜ ਮੇਰਾ ਉਦੋਂ ਬੰਦ ਕਰਿਆ, ਉਦੋਂ ਮੈਨੂੰ ਲੱਗਦਾ ਮਿਲੀਅਨ ਦੇ ਤਕਰੀਬਨ ਉਦੋਂ ਪੇਜ ਪਹੁੰਚਣ ਵਾਲਾ ਸੀਗਾ। ਫਿਰ 1.5 ਮਿਲੀਅਨ ਪੇਜ, 1.5 ਮਿਲੀਅਨ ਪੇਜ ਇਹਨਾਂ ਨੇ ਪੰਜਾਬ ਸਰਕਾਰ ਨੇ ਬੰਦ ਕਰਿਆ, ਜਿਹੜਾ ਕਿ ਉਹ ਪੇਜ ਇਕੱਲਾ ਬਾਹਰ-ਬਾਹਰ 'ਚ ਉਹ ਹੁੰਦਾ, ਪੰਜਾਬ 'ਚ ਉਹ ਪੇਜ ਬਿਲਕੁਲ, ਭਾਰਤ ਦੇ ਵਿੱਚ ਬਿਲਕੁਲ ਉਹ ਪੇਜ ਸ਼ੋਅ ਨਹੀਂ ਹੁੰਦਾ। ਇਹਨਾਂ ਨੇ ਬੰਦ ਕੀਤਾ ਹੋਇਆ ਪੇਜ ਉਹ। ਆ ਹੁਣ ਜਿਹੜਾ ਮੀਡੀਆ ਬਾਈ, ਮੀਡੀਆ ਦੀ ਤੁਸੀਂ ਗੱਲ ਕੱਲ੍ਹ ਦੇਖ ਹੀ ਲਈ, ਕਿੰਨੇ ਚੈਨਲਾਂ ਨੇ ਇੰਟਰਵਿਊ ਕਰੀਆਂ, ਕਿਸੇ ਨੇ ਨਹੀਂ ਚਲਾਈ ਬਾਈ। ਮੀਡੀਆ ਦੀ ਗੱਲ ਦੇਖ ਹੀ ਲਈ ਤੁਸੀਂ। ਮੈਂ ਕਿੱਥੇ ਤੱਕ ਮੈਂ ਆਪਦੀ ਆਵਾਜ਼ ਪਹੁੰਚਾਵਾਂ? ਜੇ ਉਹ ਗੱਲ ਦੇਖੋ, ਇੱਕ ਗੱਲ ਤੁਹਾਨੂੰ ਮੈਂ ਦੱਸ ਦਿੰਦਾ ਬਾਈ, ਪੰਜਾਬ ਦੇ ਜਿੰਨੇ ਵੀ ਤੁਸੀਂ ਮੇਰੇ ਭਰਾ ਸੁਣ ਰਹੇ ਹੋ, ਇਹ ਜਿਹੜਾ ਏਜੰਟ ਮਾਫੀਆ ਮੈਥੋਂ ਕਿਉਂ ਘਬਰਾਉਂਦਾ? ਇਹਨਾਂ ਨੂੰ ਪਤਾ ਵੀ ਸਾਡਾ ਭਾਨਾ ਸਾਡਾ ਜਲੂਸ ਕੱਢੂ ਮੀਡੀਆ ਦੇ ਵਿੱਚ। ਫਿਰ ਇਹਨਾਂ ਜਦੋਂ ਮੈਂ ਜਲੂਸ ਕੱਢਦਾ ਇਹਨਾਂ ਦਾ, ਫਿਰ ਇਹਨਾਂ ਦਾ ਤੁਹਾਨੂੰ ਪਤਾ ਇਹਨਾਂ ਦਾ ਸਾਰਾ ਕੁਝ। ਮੈਂ ਜਿਹੜੀ ਕੱਲ੍ਹ ਸਭ ਤੋਂ ਵੱਡੀ ਜਿਹੜੀ ਮੈਂ ਘਟਨਾ ਦੱਸਦਾ ਬਾਈ, ਗੁਰੂ ਘਰ ਦੇ ਵਿੱਚ ਮੈਨੂੰ ਇੱਕ ਗੱਲ ਦੱਸੋ, ਗੁਰੂ ਘਰ ਦੀ ਜਿਹੜੀ ਕਮੇਟੀ ਆ, ਗੁਰਦੁਆਰਾ ਅੰਬ ਸਾਹਿਬ ਦੀ ਜਿਹੜੀ ਕਮੇਟੀ ਆ, ਗੁਰਦੁਆਰਾ ਸਾਹਿਬ ਜਿਹੜੀ ਅੰਬ ਸਾਹਿਬ ਦੀ ਜਿਹੜੀ ਕਮੇਟੀ ਆ, ਉਸ ਕਮੇਟੀ ਨੂੰ ਪ੍ਰਸ਼ਾਸਨ ਨੇ ਕਹਿਤਾ ਵੀ ਭਾਨੇ ਨੂੰ ਬਾਹਰ ਕੱਢੋ। ਕਮੇਟੀ, ਮੈਂ ਗੁਰੂ ਘਰ ਦਾ ਇੱਕ ਨਿਮਾਣਾ ਜਿਹਾ ਕੂਕਰ ਆ, ਮੇਰੀ ਗੁਰੂ ਘਰ ਦੇ ਵਿੱਚ ਬਹੁਤ ਸਰਧਾ, ਮੈਂ ਹੁਣ ਵੀ ਅਰਦਾਸ ਬੇਨਤੀ ਕਰੇ ਤੋਂ ਬਿਨਾਂ ਮੈਂ ਕਦੇ ਘਰ ਤੋਂ ਬਾਹਰ ਨਹੀਂ ਨਿਕਲਦਾ ਹੁੰਦਾ। ਇਸ ਕਰਕੇ ਤੁਹਾਡੀ ਕੱਲ੍ਹ ਕਮੇਟੀ ਦੀ ਬਹੁਤ ਵੱਡੀ ਗਲਤੀ, ਤੁਸੀਂ ਪ੍ਰਸ਼ਾਸਨ ਦੇ ਕਹਿਣ ਤੇ, ਤੁਸੀਂ ਪ੍ਰਸ਼ਾਸਨ ਦਾ ਚਾਹੁੰਦਾ ਸੀ ਵੀ ਲੋਕ ਤਿੱਤਰ ਬਿੱਤਰ ਹੋਣ, ਲੋਕ ਖਿੰਡਣ, ਇਕੱਠ ਘਟੇ। ਇਹ ਤੁਸੀਂ ਜੋ ਆ ਕੇ ਕਮੇਟੀ ਨੇ ਸਾਨੂੰ ਤੰਗ ਪਰੇਸ਼ਾਨ ਕੀਤਾ, ਬਹੁਤ ਗਲਤ ਗੱਲ ਸੀ ਗੁਰਦੁਆਰਾ ਅੰਬ ਸਾਹਿਬ ਦੀ ਕਮੇਟੀ ਦੀ। ਇਹ ਸ਼੍ਰੋਮਣੀ ਕਮੇਟੀ ਦੇ ਬੇਸ਼ੱਕ ਅੰਡਰ ਆ ਗੁਰਦੁਆਰਾ ਅੰਬ ਸਾਹਿਬ, ਪਰ ਸ਼੍ਰੋਮਣੀ ਕਮੇਟੀ ਕੀ ਕਰ ਰਹੀ ਹੈ, ਤੁਹਾਨੂੰ ਸਭ ਨੂੰ ਇਸ ਚੀਜ਼ ਦਾ ਪਤਾ। ਮੈਂ ਇਸ ਗੱਲ ਤੇ ਗੱਲਾਂ ਵਾਲੇ ਨਹੀਂ ਬੋਲਣਾ ਚਾਹੁੰਦਾ। ਸਰਕਾਰ ਦਾ ਬਣ ਕੇ ਕਦੇ ਵੀ ਅਸੀਂ ਕੋਈ ਵੀ ਜਿਹੜਾ ਅੰਦੋਲਨ ਹੈ, ਕੋਈ ਵੀ ਸੰਘਰਸ਼ ਕਰਨੇ, ਖਾਸ ਕਰਕੇ ਜਿਹੜੇ punjabi ਨੇ, ਜਿਹੜੇ ਸਿੱਖ ਨੇ, ਉਹ ਗੁਰੂ ਘਰ ਦਾ ਓਟ ਆਸਰਾ ਲੈਣਗੇ। ਗੁਰੂ ਘਰ ਦੇ ਓਟ ਆਸਰੇ ਤੋਂ ਬਿਨਾਂ ਕਿਵੇਂ ਕੋਈ ਅੰਦੋਲਨ, ਕਿਵੇਂ ਕੋਈ ਲੜਿਆ ਜਾ ਸਕਦਾ ਹੈ? ਗੁਰੂ ਘਰ ਦੇ ਜੇ ਸਾਨੂੰ ਗੁਰੂ ਘਰ ਤੋਂ ਓਟ ਆਸਰਾ ਨਹੀਂ ਮਿਲੂ ਤਾਂ ਅਸੀਂ ਹੋਰ ਕਿੱਥੇ ਜਾ ਕੇ ਓਟ ਆਸਰਾ ਲਵਾਂਗੇ? ਮੈਨੂੰ ਇੱਕ ਚੀਜ਼ ਦਾ ਸਵਾਲ ਦਾ ਜਵਾਬ ਦਿਓ। ਇਹ ਗੁਰਦੁਆਰਾ ਅੰਬ ਸਾਹਿਬ ਦੀ ਕਮੇਟੀ ਨੂੰ ਮੇਰਾ ਸਵਾਲ ਹੈ, ਮੇਰਾ ਸਵਾਲ ਦਾ ਜਵਾਬ ਦਿਓ। ਜੇਕਰ ਅਸੀਂ ਗੁਰੂ ਘਰ ਦਾ ਓਟ ਆਸਰਾ ਨਹੀਂ ਲਵਾਂਗੇ, ਹੋਰ ਕਿਹਦਾ ਓਟ ਆਸਰਾ ਲਈਏ, ਮੈਨੂੰ ਦੱਸੋ? ਹੋਰ ਕਿੱਥੇ ਜਾਈਏ ਅਸੀਂ, ਦੱਸੋ? ਇਹ ਤੁਹਾਡੀ ਬਹੁਤ ਵੱਡੀ ਗਲਤੀ ਸੀ ਕੱਲ੍ਹ ਕਮੇਟੀ ਦੀ। ਤੁਹਾਨੂੰ ਕਮੇਟੀ ਨੂੰ ਇਹ ਗਲਤੀ ਮੰਨਣੀ ਚਾਹੀਦੀ ਆ। ਗੁਰਦੁਆਰਾ ਸਾਹਿਬ ਤੋਂ ਬਿਨਾਂ ਅਸੀਂ ਦੱਸੋ ਕਿਹਦਾ ਅਸੀਂ ਓਟ ਆਸਰਾ ਲਈਏ? ਇਹ ਕਮੇਟੀ ਦੀ ਬਹੁਤ ਵੱਡੀ ਗਲਤੀ ਸੀ। ਨਾ ਮੇਰੇ ਕੋਲੇ ਕੋਈ ਉੱਥੇ ਕੋਈ ਪ੍ਰਬੰਧ ਸੀਗਾ, ਨਾ ਮੈਂ ਕਿੱਧਰ ਨੂੰ ਲੈ ਕੇ ਜਾਂਦਾ ਦੱਸ ਇੰਨੀਆਂ ਸੰਗਤਾਂ ਨੂੰ। ਬਾਹਰ ਪ੍ਰਸ਼ਾਸਨ ਇੰਨਾ ਖੜ੍ਹਾ, ਲਾਮਬੰਦ ਕਰਨਾ। ਮੈਨੂੰ ਇਹ ਸੀਗਾ ਮੀਡੀਆ ਤੱਕ ਗੱਲ ਜਾਵੇ, ਲੋਕਾਂ ਤੱਕ ਗੱਲ ਜਾਵੇ। ਤੁਸੀਂ ਪ੍ਰਸ਼ਾਸਨ ਦੇ ਕਹਿਣ ਤੇ ਉਹਨਾਂ ਨੂੰ ਬਾਹਰ ਕੱਢੋ ਲੋਕਾਂ ਨੂੰ। ਲੋਕਾਂ ਨੂੰ ਤਾਂ ਮਸਾਂ, ਲੋਕ ਤਾਂ ਏਜੰਟਾਂ ਦੇ ਵਿਰੁੱਧ ਜਿਹੜੇ ਇੰਨੇ ਇੰਨੇ ਠੱਗੀਆਂ ਦਾ ਸ਼ਿਕਾਰ ਹੋਏ ਕਹਿੰਦੇ, ਲੋਕ ਤਾਂ ਬੋਲਣ ਨੂੰ ਤਿਆਰ ਨਹੀਂ। ਮਸਾਂ ਮਸਾਂ ਤਾਂ ਮੈਂ ਲੋਕਾਂ ਨੂੰ ਬਾਹਰ ਕੱਢ ਕੇ ਲੈ ਕੇ ਆਉਣਾ ਚਾਹੁੰਦਾ ਕਿ ਪੰਜਾਬ ਦੀ ਜਵਾਨੀ ਇੱਥੇ ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰੇ, ਰੁਜ਼ਗਾਰ ਇੱਥੇ ਭਾਲੇ। ਇੱਥੇ ਸਾਡੇ ਕਾਲਜਾਂ, ਯੂਨੀਵਰਸਿਟੀਆਂ ਬਿਲਕੁਲ ਤਬਾਹ ਹੋ ਗਏ, ਇੱਥੇ ਐਡਮਿਸ਼ਨਾਂ ਕਰਾਉਣ। ਇਹ ਤਾਂ ਮੈਂ ਲੋਕਾਂ ਨੂੰ ਜਾਗਰੂਕ ਕਰ ਰਿਹਾ, ਨੌਜਵਾਨਾਂ ਨੂੰ ਤਾਂ ਮੈਂ ਪ੍ਰੇਰਿਤ ਕਰ ਰਿਹਾ ਵੀ ਨੌਜਵਾਨੀ ਕਿਵੇਂ ਪੰਜਾਬ ਨੂੰ ਬਚਾਉਣਾ, ਕਿਵੇਂ ਤੁਸੀਂ ਇਹ ਏਜੰਟਾਂ ਤੋਂ ਬਚਣਾ, ਕਿਵੇਂ ਤੁਸੀਂ ਪ੍ਰਵਾਸ ਨੂੰ ਰੋਕਣਾ ਸੀ। ਪ੍ਰਵਾਸ ਪ੍ਰਤੀ ਨੌਜਵਾਨਾਂ ਨੂੰ ਤਾਂ, ਲੋਕਾਂ ਨੂੰ ਤਾਂ ਮੈਂ ਜਾਗਰੂਕ ਕਰ ਰਿਹਾ।
ਫਿਰ ਦੱਸੋ ਮੈਂ ਕਿਵੇਂ ਜਾਗਰੂਕ ਕਰਾਂ? ਅਗਲੀ ਗੱਲ ਮੈਂ ਤੁਹਾਨੂੰ ਜਿਹੜੀ ਕਹਿਣਾ ਚਾਹੁੰਦਾ ਬਾਈ, ਜਿੰਨੇ ਵੀ ਤੁਸੀਂ ਮੇਰੇ ਭਰਾ ਇਸ ਟਾਈਮ ਮੇਰੀ ਗੱਲਬਾਤ ਨੂੰ ਸੁਣ ਰਹੇ ਹੋ, ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਇੱਕ ਤਾਂ ਜਿਹੜਾ ਮੇਰਾ ਨਵਾਂ ਪੇਜ ਬਣਾਇਆ ਹੋਇਆ, ਇਹ ਮੇਰਾ ਪੇਜ ਪਹਿਲਾਂ ਵਾਲਿਆਂ ਨੇ ਪੇਜ ਬੰਦ ਕਰਤਾ ਸੀ। ਤੁਸੀਂ ਕਹਿੰਦੇ ਹੋ ਆਵਾਜ਼, ਪਹਿਲਾਂ ਤਾਂ ਇਹਨਾਂ ਨੇ ਜਦੋਂ ਕਿਸਾਨੀ ਅੰਦੋਲਨ ਆਪਣਾ ਦਿੱਲੀ ਚੱਲਿਆ, ਇੱਕ ਤਾਂ ਪੇਜ ਮੇਰਾ ਉਦੋਂ ਬੰਦ ਕਰਿਆ, ਉਦੋਂ ਮਤਲਬ ਲੱਗਦਾ ਮਿਲੀਅਨ ਦੇ ਤਕਰੀਬਨ ਉਦੋਂ ਪੇਜ ਪਹੁੰਚਣ ਵਾਲਾ ਸੀਗਾ। ਫਿਰ 1.5 ਮਿਲੀਅਨ ਪੇਜ, 1.5 ਮਿਲੀਅਨ ਪੇਜ ਇਹਨਾਂ ਨੇ ਪੰਜਾਬ ਸਰਕਾਰ ਨੇ ਬੰਦ ਕਰਿਆ, ਜਿਹੜਾ ਕਿ ਉਹ ਪੇਜ ਇਕੱਲਾ ਬਾਹਰ-ਬਾਹਰ 'ਚ ਉਹ ਹੁੰਦਾ, ਪੰਜਾਬ 'ਚ ਉਹ ਪੇਜ ਬਿਲਕੁਲ, ਭਾਰਤ ਦੇ ਵਿੱਚ ਬਿਲਕੁਲ ਉਹ ਪੇਜ ਸ਼ੋਅ ਨਹੀਂ ਹੁੰਦਾ। ਇਹਨਾਂ ਨੇ ਬੰਦ ਕੀਤਾ ਹੋਇਆ ਪੇਜ ਉਹ। ਆ ਹੁਣ ਜਿਹੜਾ ਮੀਡੀਆ ਬਾਈ, ਮੀਡੀਆ ਦੀ ਤੁਸੀਂ ਗੱਲ ਕੱਲ੍ਹ ਦੇਖ ਹੀ ਲਈ, ਕਿੰਨੇ ਚੈਨਲਾਂ ਨੇ ਇੰਟਰਵਿਊ ਕਰੀਆਂ, ਕਿਸੇ ਨੇ ਨਹੀਂ ਚਲਾਈ ਬਾਈ। ਮੀਡੀਆ ਦੀ ਗੱਲ ਦੇਖ ਹੀ ਲਈ ਤੁਸੀਂ। ਮੈਂ ਕਿੱਥੇ ਤੱਕ ਮੈਂ ਆਪਦੀ ਆਵਾਜ਼ ਪਹੁੰਚਾਵਾਂ? ਜੇ ਉਹ ਗੱਲ ਦੇਖੋ, ਇੱਕ ਗੱਲ ਤੁਹਾਨੂੰ ਮੈਂ ਦੱਸ ਦਿੰਦਾ ਬਾਈ, ਪੰਜਾਬ ਦੇ ਜਿੰਨੇ ਵੀ ਤੁਸੀਂ ਮੇਰੇ ਭਰਾ ਸੁਣ ਰਹੇ ਹੋ, ਇਹ ਜਿਹੜਾ ਏਜੰਟ ਮਾਫੀਆ ਮੈਥੋਂ ਕਿਉਂ ਘਬਰਾਉਂਦਾ? ਇਹਨਾਂ ਨੂੰ ਪਤਾ ਵੀ ਸਾਡਾ ਭਾਨਾ, ਸਾਡਾ ਜਲੂਸ ਕੱਢੂ ਮੀਡੀਆ ਦੇ ਵਿੱਚ। ਫਿਰ ਇਹਨਾਂ ਜਦੋਂ ਮੈਂ ਜਲੂਸ ਕੱਢਦਾ ਇਹਨਾਂ ਦਾ, ਫਿਰ ਇਹਨਾਂ ਦਾ ਤੁਹਾਨੂੰ ਪਤਾ ਇਹਨਾਂ ਦਾ ਸਾਰਾ ਕੁਝ।